ਪੱਖੋਪੁਰ ਨਾਮ ਦਾ ਇੱਕ ਪਿੰਡ ਸੀ। ਉਸ ਪਿੰਡ ਵਿੱਚ ਮਿੰਦੋ ਨਾਮ ਦੀ ਇੱਕ ਬਜ਼ੁਰਗ ਔਰਤ ਆਪਣੇ ਪੁੱਤਰ ਪ੍ਰਿੰਸ ਨਾਲ ਰਹਿੰਦੀ ਸੀ। ਪ੍ਰਿੰਸ ਜਦੋਂ ਦੋ ਸਾਲ ਦਾ ਸੀ ਤੇ ਉਸ ਦੇ ਪਿਤਾ ਦੀ ਮੌਤ ਹੋ ਗਈ ਅਤੇ ਉਦੋਂ ਤੋਂ ਹੀ ਮਿੰਦੋ ਨੇ ਪ੍ਰਿੰਸ ਨੂੰ ਮਾਂ ਅਤੇ ਪਿਓ ਦੋਨੋਂ ਬਣ ਕੇ ਪਾਲਿਆ ਸੀ। ਮਿੰਦੋ ਦੀ ਥੋੜ੍ਹੀ ਜਿਹੀ ਜ਼ਮੀਨ ਸੀ, ਜਿਸ ਨਾਲ ਉਹ ਆਪਣਾ ਤੇ ਆਪਣੇ ਬੇਟੇ ਦਾ ਗੁਜ਼ਾਰਾ ਕਰਦੀ ਸੀ। ਮਿੰਦੋ ਆਪਣੇ ਬੇਟੇ ਦੀ ਪਰਵਰਿਸ਼ ਵਿੱਚ ਕੋਈ ਕਮੀ ਨਹੀਂ ਛੱਡਦੀ ਸੀ। ਉਸ ਦਾ ਬੇਟਾ ਪ੍ਰਿੰਸ ਵੀ ਬਹੁਤ ਹੀ ਹੁਸ਼ਿਆਰ ਲੜਕਾ ਸੀ ਤੇ ਓਨਾ ਹੀ ਸ਼ਰਾਰਤੀ ਵੀ ਸੀ। ਮਿੰਦੋ ਨੇ ਆਪਣੇ ਬੇਟੇ ਦਾ ਦਾਖਲਾ ਪਿੰਡ ਦੇ ਹੀ ਇੱਕ ਵਧੀਆ ਸਕੂਲ ਵਿੱਚ ਕਰਵਾਇਆ। ਅੱਜ ਸਕੂਲ ਦਾ ਪਹਿਲਾ ਦਿਨ ਸੀ। ਪ੍ਰਿੰਸ ਸਕੂਲ ਜਾਣ ਲਈ ਬਹੁਤ ਹੀ ਉਤਾਵਲਾ ਸੀ। ਉਸ ਨੇ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਅੱਜ ਮੈਂ ਸਕੂਲ ਦੇ ਟਿਫਨ ਵਿੱਚ ਆਲੂ ਦੇ ਪਰੌਂਠੇ ਤੇ ਦਹੀਂ ਲੈ ਕੇ ਜਾਵਾਂਗਾ। ਅੱਗੋਂ ਮਿੰਦੋ ਹੱਸ ਕੇ ਕਹਿੰਦੀ ਕਿ ਪੁੱਤ, ਤੇਰੇ ਬਿਨਾਂ ਕਹੇ ਹੀ ਮੈਨੂੰ ਸਭ ਕੁਝ ਪਤਾ ਹੈ। ਤੂੰ ਤਾਂ ਮੇਰਾ ਦਿਲ ਪੜ੍ਹ ਲੈਂਦਾ ਹੈ ਅਤੇ ਮੈਂ ਤੇਰਾ। ਸਕੂਲ ਜਾਂਦਿਆਂ ਸਮੇਂ ਰਸਤੇ ਵਿੱਚ ਮਾਂ ਉਸ ਦਾ ਹੱਥ ਫੜ ਕੇ ਤੁਰਦੀ ਹੈ। ਪ੍ਰਿੰਸ ਨੱਚਦਾ ਟੱਪਦਾ ਸਕੂਲ ਨੂੰ ਤੁਰਿਆ ਜਾਂਦਾ ਹੈ ਤੇ ਰਸਤੇ ਵਿੱਚ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਜਦੋਂ ਮੈਂ ਵੱਡਾ ਹੋ ਜਾਵਾਂਗਾ ਤਾਂ ਤੈਨੂੰ ਵੱਡੀ ਸਾਰੀ ਕਾਰ ਲੈ ਕੇ ਦੇਵਾਂਗਾ, ਫਿਰ ਤੁਹਾਨੂੰ ਪੈਦਲ ਨਹੀਂ ਚੱਲਣਾ ਪਵੇਗਾ। ਮਿੰਦੋ ਦੀਆਂ ਅੱਖਾਂ ਨਮ ਹੋ ਜਾਂਦੀਆਂ ਹਨ, ਪਰ ਚਿਹਰੇ 'ਤੇ ਮੁਸਕਾਨ ਸੀ ਤੇ ਕਹਿੰਦੀ ਹੈ ਕਿ ਬੇਟਾ, ਤੇਰੀਆਂ ਇਹ ਗੱਲਾਂ ਮੇਰੇ ਲਈ ਸਭ ਤੋਂ ਵੱਡੀ ਦੌਲਤ ਹੈ। ਮੈਨੂੰ ਕੋਈ ਕਾਰ-ਵਾਰ ਨਹੀਂ ਚਾਹੀਦੀ। ਬਚਪਨ ਤੋਂ ਹੀ ਪ੍ਰਿੰਸ ਪੜ੍ਹਾਈ ਵਿੱਚ ਵਧੀਆ ਸੀ ਤੇ ਚੰਗੇ ਨੰਬਰ ਲੈ ਕੇ ਪਾਸ ਹੁੰਦਾ ਸੀ। ਮਿੰਦੋ ਵੀ ਉਸ ਦੀ ਪੜ੍ਹਾਈ 'ਤੇ ਬਹੁਤ ਧਿਆਨ ਦਿੰਦੀ। ਇੱਦਾਂ ਹੀ ਵਕਤ ਗੁਜ਼ਰਦਾ ਗਿਆ ਅਤੇ ਪ੍ਰਿੰਸ ਵੱਡਾ ਹੁੰਦਾ ਗਿਆ। ਕਦੀ ਕਦਾਈਂ ਮੀਂਹ ਵਿੱਚ ਭਿੱਜ ਕੇ ਆਉਂਦਾ ਤੇ ਮਾਂ ਬਹੁਤ ਰੌਲਾ ਪਾਉਂਦੀ ਕਿ ਤੈਨੂੰ ਕਿੰਨੀ ਵਾਰ ਕਿਹਾ ਹੈ ਕਿ ਘਰੋਂ ਛਤਰੀ ਲੈ ਕੇ ਜਾਇਆ ਕਰ, ਜੇਕਰ ਬਿਮਾਰ ਹੋ ਗਿਆ ਤਾਂ ਮੈਂ ਕੀ ਕਰਾਂਗੀ। ਉਦੋਂ ਹੀ ਤੌਲੀਆ ਲੈ ਕੇ ਉਸਦੇ ਵਾਲ ਸੁਕਾਉਂਦੀ ਤੇ ਗਰਮ ਦੁੱਧ ਪਿਆਉਂਦੀ। ਬਚਪਨ ਦੀਆਂ ਛੋਟੀਆਂ-ਮੋਟੀਆਂ ਜ਼ਰੂਰਤਾਂ ਮਾਂ ਬਿਨਾਂ ਕਹੇ ਹੀ ਪੂਰੀਆਂ ਕਰ ਦਿੰਦੀ ਤੇ ਪ੍ਰਿੰਸ ਸੋਚਦਾ ਕਿ ਮੇਰੀ ਮਾਂ ਸਭ ਤੋਂ ਮਹਾਨ ਹੈ। ਜਦੋਂ ਮੈਂ ਵੱਡਾ ਹੋ ਜਾਵਾਂਗਾ ਤੇ ਇਹਨਾਂ ਨੂੰ ਕਦੇ ਇਕੱਲੀ ਨਹੀਂ ਛੱਡਾਂਗਾ। ਲੇਕਿਨ ਵਕਤ ਦੇ ਨਾਲ-ਨਾਲ ਜ਼ਿੰਦਗੀ ਦੇ ਰੰਗ ਬਦਲਦੇ ਗਏ। ਪ੍ਰਿੰਸ ਹੁਣ ਜਵਾਨ ਹੋ ਚੁੱਕਿਆ ਸੀ। ਦੋਸਤ ਵੱਧ ਗਏ, ਸੁਪਨੇ ਵੱਧ ਗਏ। ਅਕਸਰ ਘਰੇ ਲੇਟ ਆਉਂਦਾ, ਕਦੀ ਪੜ੍ਹਾਈ ਦਾ ਬਹਾਨਾ ਲਗਾਉਂਦਾ ਤੇ ਕਦੇ ਦੋਸਤਾਂ ਨਾਲ ਘੁੰਮਣ ਦਾ। ਰਾਤ ਨੂੰ ਮਾਂ ਇੰਤਜ਼ਾਰ ਕਰਦੀ, ਚੁੱਲ੍ਹੇ 'ਤੇ ਬਣਿਆ ਖਾਣਾ ਵਾਰ-ਵਾਰ ਗਰਮ ਕਰਦੀ। ਦਰਵਾਜ਼ੇ 'ਤੇ ਪੈਰਾਂ ਦੀਆਂ ਪੈੜਾਂ ਸੁਣ ਕੇ ਮੁਸਕਰਾਉਂਦੀ ਕਿ ਆ ਗਿਆ ਮੇਰਾ ਪੁੱਤ, ਪੁੱਤ ਥੱਕ ਗਿਆ ਹੋਵੇਗਾ। ਪਰ ਪ੍ਰਿੰਸ ਜਲਦੀ-ਜਲਦੀ ਖਾਣਾ ਖਾ ਕੇ ਕਮਰੇ ਵਿੱਚ ਚਲਾ ਜਾਂਦਾ।
ਮਿੰਦੋ ਬਹੁਤ ਦੁਖੀ ਹੁੰਦੀ। ਉਸ ਦਾ ਮਨ ਤਾਂ ਦੁਖੀ ਹੁੰਦਾ, ਪਰ ਮੂੰਹ 'ਤੇ ਮੁਸਕਰਾਹਟ ਰਹਿੰਦੀ।
ਕਦੀ-ਕਦੀ ਕਹਿੰਦਾ, ਮਾਂ, ਤੁਸੀਂ ਇੰਨਾ ਕਿਉਂ ਟੋਕਦੇ ਹੋ, ਹੁਣ ਮੈਂ ਬੱਚਾ ਨਹੀਂ ਹਾਂ।
ਹੌਲੀ-ਹੌਲੀ ਮਾਂ-ਪੁੱਤਰ ਵਿੱਚ ਅਣਦੇਖੀ ਦੀਵਾਰ ਖੜ੍ਹੀ ਹੋ ਗਈ।
ਉਹ ਦੀਵਾਰ ਕਿਸੇ ਨੇ ਨਹੀਂ ਬਣਾਈ ਸੀ, ਬਸ ਵਕਤ ਅਤੇ ਜ਼ਿੰਮੇਵਾਰੀਆਂ ਨੇ ਖੜ੍ਹੀ ਕਰ ਦਿੱਤੀ ਸੀ।
ਥੋੜ੍ਹਾ ਹੋਰ ਸਮਾਂ ਗੁਜ਼ਰਿਆ। ਹੁਣ ਪ੍ਰਿੰਸ ਦਾ ਕਾਲਜ ਖਤਮ ਹੋਇਆ ਤੇ ਉਸ ਨੂੰ ਨੌਕਰੀ ਮਿਲ ਗਈ। ਪ੍ਰਿੰਸ ਸ਼ਹਿਰ ਚਲਾ ਗਿਆ ਤੇ ਮਾਂ ਦਾ ਘਰ ਹੁਣ ਖਾਲੀ ਹੋ ਗਿਆ। ਜਿਸ ਘਰ ਵਿੱਚ ਪਹਿਲਾਂ ਹਰ ਵਕਤ ਪੁੱਤਰ ਦੀ ਆਵਾਜ਼ ਗੂੰਜਦੀ ਸੀ, ਉੱਥੇ ਹੁਣ ਸਿਰਫ਼ ਸੰਨਾਟਾ ਸੀ। ਮਿੰਦੋ ਦੀ ਉਮਰ ਹੋ ਚੁੱਕੀ ਸੀ ਤੇ ਇਸ ਉਮਰ ਵਿੱਚ ਹੁਣ ਉਹ ਘਰ ਵਿੱਚ ਇਕੱਲੀ ਸੀ। ਮਿੰਦੋ ਹਰ ਰੋਜ਼ ਆਪਣੇ ਪੁੱਤਰ ਦੀਆਂ ਕਿਤਾਬਾਂ ਤੇ ਕਦੀ ਖਿਡੌਣਿਆਂ ਨੂੰ ਵੇਖਦੀ ਤੇ ਫਿਰ ਪਰਮਾਤਮਾ ਅੱਗੇ ਅਰਦਾਸ ਕਰਦੀ ਕਿ ਹੇ ਪਰਮਾਤਮਾ, ਮੇਰੇ ਪੁੱਤਰ ਨੂੰ ਹਮੇਸ਼ਾ ਖੁਸ਼ ਰੱਖੀਂ, ਬਸ ਇਹੀ ਮੇਰੀ ਦੁਆ ਹੈ। ਸਮਾਂ ਹੌਲੀ-ਹੌਲੀ ਗੁਜ਼ਰਦਾ ਗਿਆ। ਮਿੰਦੋ ਵਿਹੜੇ ਵਿੱਚ ਬੈਠੀ ਸਵੇਰ ਤੋਂ ਆਪਣੇ ਪੁੱਤਰ ਦਾ ਫੋਨ ਦਾ ਇੰਤਜ਼ਾਰ ਕਰਦੀ। ਫੋਨ ਦੀ ਘੰਟੀ ਵੱਜੀ ਤੇ ਮਿੰਦੋ ਨੇ ਖੁਸ਼ੀ-ਖੁਸ਼ੀ ਫੋਨ ਚੁੱਕਿਆ ਕਿ ਪੁੱਤ, ਕੀ ਹਾਲ ਆ ਤੇਰਾ? ਅੱਗੋਂ ਪ੍ਰਿੰਸ ਨੇ ਕਿਹਾ ਕਿ ਮਾਂ, ਮੈਂ ਠੀਕ ਹਾਂ। ਚੱਲ ਠੀਕ ਹੈ, ਮੈਂ ਰਾਤ ਨੂੰ ਫੋਨ ਕਰਦਾ ਹਾਂ, ਮੈਂ ਜਲਦੀ ਆਫਿਸ ਜਾਣਾ ਹੈ। ਇਸ ਤੋਂ ਪਹਿਲਾਂ ਕਿ ਮਿੰਦੋ ਕੁਝ ਬੋਲਦੀ, ਫੋਨ ਕੱਟਿਆ ਗਿਆ। ਮਿੰਦੋ ਦਾ ਦਿਲ ਬਹੁਤ ਦੁਖੀ ਹੁੰਦਾ, ਪਰ ਉਹ ਇਹ ਸੋਚ ਕੇ ਆਪਣੇ ਆਪ ਨੂੰ ਤਸੱਲੀ ਦਿੰਦੀ ਕਿ ਮੇਰਾ ਪੁੱਤ ਨੌਕਰੀ ਕਰਦਾ ਹੈ ਤੇ ਆਪਣੇ ਪੈਰਾਂ 'ਤੇ ਖੜ੍ਹਿਆ ਖੜ੍ਹਾ ਹੋ ਰਿਹਾ ਹੈ, ਹੋਰ ਮੈਨੂੰ ਕੀ ਚਾਹੀਦਾ ਹੈ। ਰਾਤ ਨੂੰ ਜਦੋਂ ਫੋਨ ਕਰੇਗਾ ਤੇ ਉਸ ਨਾਲ ਜੀਅ ਭਰ ਕੇ ਗੱਲਾਂ ਕਰਾਂਗੀ। ਮਿੰਦੋ ਸਾਰਾ ਦਿਨ ਰਾਤ ਹੋਣ ਦਾ ਇੰਤਜ਼ਾਰ ਕਰਦੀ। ਰਾਤ ਹੋਈ ਤੇ ਫੋਨ ਦੇ ਕੋਲ ਬੈਠ ਕੇ ਫੋਨ ਦਾ ਫੋਨ ਆਉਣ ਦਾ ਇੰਤਜ਼ਾਰ ਕਰ ਰਹੀ ਸੀ। ਹੌਲੀ-ਹੌਲੀ ਰਾਤ ਸੰਘਣੀ ਹੁੰਦੀ ਗਈ ਤੇ ਮਿੰਦੋ ਨੂੰ ਨੀਂਦ ਦੀਆਂ ਝੋਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਨਾ ਜਾਣੇ ਕਦੋਂ ਉਸ ਦੀ ਅੱਖ ਲੱਗ ਗਈ ਤੇ ਸਵੇਰੇ ਹੜਬੜਾ ਕੇ ਉੱਠੀ ਤੇ ਕਹਿਣ ਲੱਗੀ, ਪਤਾ ਹੀ ਨਹੀਂ ਲੱਗਾ ਮੈਨੂੰ ਕਦੋਂ ਨੀਂਦ ਆ ਗਈ ਤੇ ਮੈਂ ਸਾਰੀ ਰਾਤ ਸੁੱਤੀ ਰਹਿ ਗਈ। ਫੋਨ ਵੇਖਿਆ ਤੇ ਸੋਚਣ ਲੱਗੀ ਕਿ ਪ੍ਰਿੰਸ ਨੇ ਫੋਨ ਕਿਉਂ ਨਹੀਂ ਕੀਤਾ। ਚਲੋ ਕੋਈ ਗੱਲ ਨਹੀਂ, ਸ਼ਾਇਦ ਕੰਮ ਕਰਦਿਆਂ ਕਰਦਿਆਂ ਥੱਕ ਗਿਆ ਹੋਵੇਗਾ ਤੇ ਉਹ ਵੀ ਸੌਂ ਗਿਆ ਹੋਵੇਗਾ। ਫਿਰ ਇਸੇ ਤਰ੍ਹਾਂ ਫੋਨ ਆਉਂਦਾ ਹੈ। ਦਿਨੋਂ ਦਿਨ ਗੱਲ ਘੱਟ ਹੁੰਦੀ ਗਈ ਕਿ ਮਾਂ, ਮੀਟਿੰਗ ਹੈ, ਬਾਅਦ ਵਿੱਚ ਫੋਨ ਕਰਦਾ ਹਾਂ। ਠੀਕ ਹੈ ਪੁੱਤ, ਆਪਣਾ ਧਿਆਨ ਰੱਖੀਂ। ਵਕਤ ਤਾਂ ਰੁਕਦਾ ਨਹੀਂ। ਇਸੇ ਤਰ੍ਹਾਂ ਸਾਲ ਗੁਜ਼ਰਦੇ ਗਏ। ਪ੍ਰਿੰਸ ਹੁਣ ਵੱਡੀ ਕੰਪਨੀ ਵਿੱਚ ਕੰਮ ਕਰਦਾ ਸੀ। ਉੱਚਾ ਅਹੁਦਾ, ਮੋਟੀ ਤਨਖਾਹ ਤੇ ਆਲੀਸ਼ਾਨ ਘਰ, ਸਭ ਕੁਝ ਸੀ, ਪਰ ਉਸ ਦੌਲਤ ਵਿੱਚ ਕਿਤੇ ਨਾ ਕਿਤੇ ਮਾਂ ਦੀ ਗਰਮਾਹਟ ਖੋ ਚੁੱਕੀ ਸੀ। ਮਿੰਦੋ ਹੁਣ ਪੂਰੀ ਤਰ੍ਹਾਂ ਬਿਰਧ ਹੋ ਚੁੱਕੀ ਸੀ। ਆਪਣੇ ਬੇਟੇ ਨੂੰ ਮਿਲਣਾ ਤਾਂ ਦੂਰ, ਹੁਣ ਗੱਲ ਵੀ ਨਹੀਂ ਹੁੰਦੀ ਸੀ। ਪ੍ਰਿੰਸ ਆਪਣੇ ਕੰਮ ਵਿੱਚ ਇੰਨਾ ਜ਼ਿਆਦਾ ਵਿਅਸਤ ਹੁੰਦਾ ਗਿਆ ਕਿ ਉਹ ਇਹ ਵੀ ਭੁੱਲ ਗਿਆ ਕਿ ਉਸ ਦੀ ਮਾਂ ਹੈ ਜੋ ਉਸ ਦਾ ਇੰਤਜ਼ਾਰ ਕਰ ਰਹੀ ਹੈ। ਮਿੰਦੋ ਸੋਚਦੀ ਕਿ ਕਈ ਮਹੀਨੇ ਬੀਤ ਗਏ, ਮੇਰੇ ਬੇਟੇ ਦਾ ਫੋਨ ਨਹੀਂ ਆਇਆ। ਪਤਾ ਨਹੀਂ ਕਿਸ ਹਾਲ ਵਿੱਚ ਹੋਵੇਗਾ, ਪਤਾ ਨਹੀਂ ਟਾਈਮ 'ਤੇ ਖਾਣਾ ਵੀ ਖਾਧਾ ਹੋਵੇਗਾ ਕਿ ਨਹੀਂ। ਪਰਮਾਤਮਾ ਉਸ ਦੀ ਰੱਖਿਆ ਕਰੇ। ਪ੍ਰਿੰਸ ਕੋਲ ਹੁਣ ਸਭ ਕੁਝ ਸੀ, ਲੇਕਿਨ ਕੁਝ ਨਹੀਂ ਸੀ ਤੇ ਉਹ ਸੀ ਮਾਂ ਦੇ ਲਈ ਸਮਾਂ।
ਉਸ ਮਾਂ ਦੇ ਲਈ ਜਿਸ ਨੇ ਉਸ ਨੂੰ ਇਸ ਕਾਬਿਲ ਬਣਾਇਆ ਸੀ। ਮਹੀਨਿਆਂ ਤੋਂ ਕਈ ਸਾਲ ਬੀਤ ਗਏ। ਇੱਕ ਦਿਨ ਗੁਆਂਢ ਰਹਿੰਦੀ ਚਾਚੀ ਦਾ ਪ੍ਰਿੰਸ ਨੂੰ ਫੋਨ ਆਇਆ। ਚਾਚੀ ਦੀ ਆਵਾਜ਼ ਬਹੁਤ ਘਬਰਾਈ ਹੋਈ ਸੀ। "ਬੇਟਾ, ਜਲਦੀ ਆ ਜਾ, ਤੇਰੀ ਮਾਂ ਦੀ ਹਾਲਤ ਬਹੁਤ ਖਰਾਬ ਹੈ।" ਇੰਨਾ ਸੁਣ ਉਸ ਨੂੰ ਆਪਣੀ ਮਾਂ ਦੀ ਯਾਦ ਆਈ। ਮਾਂ ਦੇ ਨਾਲ ਬੀਤੇ ਉਹ ਪਲ ਯਾਦ ਆਏ ਜਦੋਂ ਉਹ ਆਪਣੀ ਮਾਂ ਦੇ ਨਾਲ ਰਹਿੰਦਾ ਸੀ। ਪ੍ਰਿੰਸ ਦਾ ਦਿਲ ਜ਼ੋਰ ਨਾਲ ਧੜਕਣ ਲੱਗਿਆ। ਉਹ ਉਸੇ ਵਕਤ ਸਾਰੇ ਕੰਮ ਛੱਡ ਕੇ ਆਪਣੇ ਪਿੰਡ ਪਹੁੰਚ ਗਿਆ। ਉਸ ਦੀ ਮਾਂ ਹਸਪਤਾਲ ਵਿੱਚ ਭਰਤੀ ਸੀ। ਪ੍ਰਿੰਸ ਹਸਪਤਾਲ ਵਿੱਚ ਪਹੁੰਚਿਆ ਤੇ ਉਸ ਦੀ ਮਾਂ ਸਾਹਮਣੇ ਬੈੱਡ 'ਤੇ ਪਈ ਹੋਈ ਸੀ। ਚਿਹਰਾ ਬਹੁਤ ਕਮਜ਼ੋਰ ਹੋ ਗਿਆ ਸੀ, ਪਰ ਜਿਵੇਂ ਹੀ ਮਿੰਦੋ ਨੇ ਆਪਣੇ ਬੇਟੇ ਨੂੰ ਵੇਖਿਆ ਤੇ ਉਸ ਦੇ ਚਿਹਰੇ 'ਤੇ ਚਮਕ ਆ ਗਈ। ਇਹ ਉਹੀ ਮਾਂ ਸੀ ਜੋ ਹਮੇਸ਼ਾ ਆਪਣੇ ਪੁੱਤ ਦੀਆਂ ਪੈੜਾਂ ਸੁਣਦਿਆਂ ਹੀ ਮੁਸਕਰਾ ਪੈਂਦੀ ਸੀ। ਪ੍ਰਿੰਸ ਆਪਣੀ ਮਾਂ ਕੋਲ ਬੈਠ ਕੇ ਰੋਣ ਲੱਗਿਆ ਕਿ ਮਾਂ, ਮੈਨੂੰ ਮਾਫ਼ ਕਰ ਦੇ, ਮੈਨੂੰ ਤੇਰੀ ਬਹੁਤ ਯਾਦ ਆਉਂਦੀ ਸੀ, ਪਰ ਮੈਂ ਤੇਰੇ ਕੋਲ ਨਾ ਆ ਸਕਿਆ। ਆਪਣੇ ਕੰਮਾਂ ਵਿੱਚ ਇੰਨਾ ਵਿਅਸਤ ਹੋ ਗਿਆ ਕਿ ਤੁਹਾਡਾ ਹਾਲ ਵੀ ਨਾ ਪੁੱਛ ਸਕਿਆ। ਮਿੰਦੋ ਨੇ ਹੌਲੀ ਜਿਹੀ ਆਪਣੇ ਹੱਥ ਅੱਗੇ ਕੀਤੇ ਤੇ ਆਪਣੇ ਪੁੱਤਰ ਦੇ ਹੰਝੂ ਪੂੰਝੇ ਤੇ ਕਮਜ਼ੋਰ ਆਵਾਜ਼ ਵਿੱਚ ਬੋਲੀ ਕਿ ਬੇਟਾ, ਮੈਂ ਕਦੀ ਤੇਰੇ ਨਾਲ ਨਾਰਾਜ਼ ਨਹੀਂ ਹੋ ਸਕਦੀ। ਮਾਂ ਤਾਂ ਹਮੇਸ਼ਾ ਪੁੱਤ ਦੀ ਖੁਸ਼ੀ ਵਿੱਚ ਹੀ ਜਿਉਂਦੀ ਹੈ। ਪਰ ਇੱਕ ਗੱਲ ਯਾਦ ਰੱਖੀਂ, ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਇਹੀ ਹੁੰਦੀ ਹੈ ਜੋ ਅਸੀਂ ਸੋਚਦੇ ਹਾਂ ਅਜੇ ਵਕਤ ਬਹੁਤ ਹੈ, ਲੇਕਿਨ ਬੇਟਾ, ਵਕਤ ਕਦੇ ਨਹੀਂ ਰੁਕਦਾ। ਇੰਨਾ ਸੁਣਦਿਆਂ ਹੀ ਪ੍ਰਿੰਸ ਉੱਚੀ-ਉੱਚੀ ਰੋਣ ਲੱਗਿਆ ਤੇ ਰੋਂਦਾ ਹੋਇਆ ਕਹਿਣ ਲੱਗਿਆ, ਮਾਂ, ਹੁਣ ਕਦੇ ਦੇਰ ਨਹੀਂ ਹੋਵੇਗੀ, ਮੈਂ ਤੁਹਾਡੇ ਬਿਨਾਂ ਕੁਝ ਵੀ ਨਹੀਂ ਹਾਂ। ਮਾਂ ਨੇ ਉਸ ਦੇ ਹੱਥ ਨੂੰ ਕੱਸ ਕੇ ਫੜਿਆ ਤੇ ਚਿਹਰੇ ਉੱਤੇ ਉਹੀ ਪੁਰਾਣੀ ਮੁਸਕਾਨ ਸੀ ਤੇ ਹੌਲੀ-ਹੌਲੀ ਅੱਖਾਂ ਬੰਦ ਹੋ ਗਈਆਂ। ਕਮਰੇ ਵਿੱਚ ਸੰਨਾਟਾ ਛਾ ਗਿਆ। ਪ੍ਰਿੰਸ ਧਾਹਾਂ ਮਾਰ-ਮਾਰ ਕੇ ਰੋਣ ਲੱਗਿਆ, ਮਾਂ, ਮਾਂ, ਮੈਨੂੰ ਛੱਡ ਕੇ ਨਾ ਜਾ। ਪਰ ਬਹੁਤ ਦੇਰ ਹੋ ਚੁੱਕੀ ਸੀ। ਕੁਝ ਦਿਨਾਂ ਬਾਅਦ ਪ੍ਰਿੰਸ ਮਾਂ ਦੀ ਤਸਵੀਰ ਸਾਹਮਣੇ ਬੈਠਾ ਸੀ ਤੇ ਉਸ ਦੇ ਹੱਥ ਵਿੱਚ ਉਹੀ ਪੁਰਾਣਾ ਖਿਡੌਣਾ ਸੀ ਜਿਸ ਨੂੰ ਉਸ ਨੇ ਬਚਪਨ ਵਿੱਚ ਜਿੱਦ ਕਰਕੇ ਲਿਆ ਸੀ। ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ ਤੇ ਉਹ ਸੋਚ ਰਿਹਾ ਸੀ ਕਿ ਮੈਂ ਸਭ ਕੁਝ ਪਾ ਲਿਆ, ਪਰ ਮਾਂ ਦਾ ਸਾਥ ਮੇਰੇ ਤੋਂ ਗੁਆਚ ਗਿਆ। ਕਾਸ਼ ਮੈਂ ਉਹਨਾਂ ਨੂੰ ਸਮਾਂ ਦਿੱਤਾ ਹੁੰਦਾ, ਕਾਸ਼ ਮੈਂ ਉਹਨਾਂ ਦੀ ਚੁੱਪ ਨੂੰ ਸਮਝਿਆ ਹੁੰਦਾ। ਦੋਸਤੋ, ਅਸੀਂ ਸਾਰੇ ਜ਼ਿੰਦਗੀ ਦੀ ਭੱਜ ਦੌੜ ਵਿੱਚ ਰਿਸ਼ਤਿਆਂ ਨੂੰ ਟਾਲਦੇ ਰਹਿੰਦੇ ਹਾਂ। ਸੋਚਦੇ ਹਾਂ ਕੱਲ੍ਹ ਮਿਲਾਂਗੇ, ਕੱਲ੍ਹ ਫੋਨ ਕਰਾਂਗੇ, ਕੱਲ੍ਹ ਵਕਤ ਮਿਲੇਗਾ, ਲੇਕਿਨ ਪਤਾ ਹੀ ਨਹੀਂ ਚੱਲਦਾ ਤੇ ਨਾ ਹੀ ਕਦੇ ਉਹ ਕੱਲ੍ਹ ਆਉਂਦਾ। ਆਪਣੇ ਮਾਂ-ਬਾਪ ਅਤੇ ਆਪਣੇ ਆਪਣਿਆਂ ਦੇ ਨਾਲ ਵਕਤ ਬਿਤਾਓ, ਕਿਉਂਕਿ ਜਦੋਂ ਉਹ ਚਲੇ ਜਾਂਦੇ ਹਨ ਉਦੋਂ ਸਿਰਫ ਪਛਤਾਵਾ ਰਹਿ ਜਾਂਦਾ ਹੈ। ਰਿਸ਼ਤਿਆਂ ਨੂੰ ਵਕਤ ਦਿਓ, ਵਰਨਾ ਵਕਤ ਹੀ ਰਿਸ਼ਤਿਆਂ ਨੂੰ ਤੁਹਾਡੇ ਤੋਂ ਖੋਹ ਕੇ ਲੈ ਜਾਵੇਗਾ।
ਅੱਜ ਦੀ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਇੱਦਾਂ ਹੀ ਤੁਸੀਂ ਸਾਡੀਆਂ ਕਹਾਣੀਆਂ ਕਹਾਣੀਆਂ ਨੂੰ ਸਪੋਰਟ ਕਰਦੇ ਰਹੋ, ਅਸੀਂ ਤੁਹਾਡੇ ਲਈ ਨਵੀਆਂ-ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।